PIMS ਦੀ ਕੈਂਬਰਿਜ ਯੂਨੀਵਰਸਿਟੀ ਦੇ ਨਾਲ ਕੋਲੈਬੋਰੇਸ਼ਨ ਹੋਈ ਹੈ ਤੇ ਅੱਜ ਅਸੀਂ ਇਨੌਗਰੇਸ਼ਨ ਸੈਰਾਮਨੀ ਸੀਗੀ ਤੇ ਮੇਰੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ PIMS ਦੇ ਰੈਜ਼ੀਡੈਂਟ ਡਾਇਰੈਕਟਰ ਅਮਿਤ ਸਿੰਘ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਇਵੈਂਟ ਦੇ ਨਾਲ ਵਿਦਿਆਰਥੀਆਂ ਨੂੰ ਕੀ ਫਾਇਦਾ ਹੋਵੇਗਾ, ਪੇਸ਼ੈਂਟਸ ਨੂੰ ਕੀ ਫਾਇਦਾ ਹੋਵੇਗਾ। ਤੇ ਮੇਰੇ ਨਾਲ ਸਾਰੀ ਗੱਲਬਾਤ ਕਰਨ ਦੇ ਲਈ ਰੈਜ਼ੀਡੈਂਟ ਡਾਇਰੈਕਟਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੈਂਬਰਿਜ ਯੂਨੀਵਰਸਿਟੀ ਦੇ ਨਾਲ PIMS ਦੀ ਜਿਹੜੀ ਕੋਲੈਬੋਰੇਸ਼ਨ ਹੋਈ ਹੈ, ਅੱਜ ਇਨੌਗਰੇਸ਼ਨ ਸੈਰਾਮਨੀ ਸੀਗੀ, ਇਸ ਕੋਲੈਬੋਰੇਸ਼ਨ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਜਿਹੜੀ ਕੋਲੈਬੋਰੇਸ਼ਨ PIMS ਦੀ ਹੋਈ ਹੈ ਕੈਂਬਰਿਜ ਯੂਨੀਵਰਸਿਟੀ UK ਦੇ ਨਾਲ, ਇਹ ਇੱਕ ਬਹੁਤ ਵੱਡੀ ਚੀਜ਼ ਹੈ ਸਾਡੇ ਵਾਸਤੇ ਔਰ punjab ਦੇ ਸਟੇਟ ਵਾਸਤੇ। ਇਹ ਪਹਿਲੀ ਦਫਾ ਹੋ ਰਹੀ ਹੈਗੀ ਹੈ ਇੱਥੇ। ਕਿਸੇ ਵੀ ਹੋਰ ਕਾਲਜ ਦਾ ਇਹੋ ਜਿਹਾ ਕੋਈ ਟਾਈ ਅਪ ਨਹੀਂ ਹੋਇਆ ਕਦੇ। So PIMS is very proud to have this collaboration. ਇਹਦੇ ਵਿੱਚ ਜਿਹੜੇ ਬਾਹਰੋਂ ਸਾਡੀ ਫੈਕਲਟੀ ਆਈ ਹੈਗੀ ਹੈ ਕੈਂਬਰਿਜ ਯੂਨੀਵਰਸਿਟੀ ਦੀ, ਉਹ ਇੱਥੇ ਦੇਖਣਗੇ ਵੀ ਕਿ ਸਾਡੀ ਟੀਚਿੰਗ ਸਕਿੱਲਸ, ਟੀਚਿੰਗ ਫੈਸਿਲਿਟੀਜ਼ ਕਿਹੋ ਜਿਹੀਆਂ ਹੈਗੇ ਨੇ, ਪਲੱਸ ਉੱਥੇ ਵੀ ਕਿਹੋ ਜਿਹਾ ਉਹਨਾਂ ਦੇ ਸਕਿੱਲਸ ਜਾਂ ਟੀਚਿੰਗ ਜਿਹੜਾ ਕਿਹੜਾ ਤਰੀਕਾ ਹੈਗਾ ਹੈ, ਉਹ ਕਿਹੋ ਜਿਹਾ, ਉਹ ਸਾਨੂੰ ਵੀ ਦੱਸ ਕੇ ਜਾਣਗੇ। ਸੋ ਉਸ ਤੋਂ ਬਾਅਦ ਸਾਡੇ ਜਿਹੜੇ ਫੈਕਲਟੀ ਇੱਥੇ ਜੋ ਲਰਨ ਕਰੇਗੀ, ਉਹ ਸਟੂਡੈਂਟਸ ਨੂੰ ਸੇਮ ਤਰੀਕੇ ਦੀ ਸਕਿੱਲਸ ਨੂੰ ਐਨਹਾਂਸ ਕਰਨ ਵਾਸਤੇ ਬਹੁਤ ਫਾਇਦੇਮੰਦ ਰਹੇਗਾ। ਤੇ ਇਸ ਵਿਜ਼ਿਟ ਤੋਂ ਬਾਅਦ ਸਾਡੀ PIMS ਦੀ ਟੀਮ ਵੀ UK ਜਾਏਗੀ, ਕੈਂਬਰਿਜ ਯੂਨੀਵਰਸਿਟੀ, ਔਰ ਉੱਥੇ ਦੇ ਪ੍ਰੋਸੈਸਸ, ਤੌਰ ਤਰੀਕੇ ਦੇਖੇਗੀ ਪੜ੍ਹਾਉਣ ਦੇ ਕਿ ਕਿਹੋ ਜਿਹੇ ਹੈਗੇ ਨੇ। ਅਸੀਂ ਫਿਰ ਸਾਨੂੰ ਜੇ ਲੱਗੇਗਾ ਕਿ ਉਹ ਵਧੀਆ ਹੈਗੇ ਨੇ ਜਾਂ ਕੁਝ ਚੇਂਜਸ ਕਰਨ ਦੀ ਲੋੜ ਹੈਗੀ ਹੈ, ਉਹ ਅਸੀਂ ਇੱਥੇ ਆ ਕੇ ਸਾਡੇ ਸਟੂਡੈਂਟਸ ਵਾਸਤੇ, ਡਾਕਟਰਸ ਵਾਸਤੇ ਅਸੀਂ ਦੇ ਸਕਾਂਗੇ। PIMS already ਬਹੁਤ ਵਧੀਆ ਕਰ ਰਿਹਾ ਹੈ ਸਟੂਡੈਂਟਸ ਨੂੰ ਪੜ੍ਹਾਉਣ ਵਾਸਤੇ ਤੇ ਜਿਹੜੇ ਤੌਰ ਤਰੀਕੇ ਹੈਗੇ ਨੇ as guided by the university and the National Medical Commission, but ਫਿਰ ਵੀ ਉਹਨਾਂ ਨੂੰ ਅਪਗ੍ਰੇਡ ਕਰਨ ਵਾਸਤੇ ਸਾਨੂੰ ਬਹੁਤ ਫਾਇਦਾ ਮਿਲੇਗਾ ਤੇ ਇਹ ਫਾਈਨਲੀ ਜਿਹੜੇ ਡਾਕਟਰਸ ਹੈਗੇ ਨੇ, ਉਹਨਾਂ ਨੂੰ ਇਹ ਫਾਇਦਾ ਪਹੁੰਚੇਗਾ।
ਸਰ, ਇਹ ਤਾਂ ਸਟੂਡੈਂਟਸ ਦੀ ਗੱਲ ਹੋ ਗਈ ਕਿ ਸਟੂਡੈਂਟਸ ਨੂੰ ਇਸ ਨਾਲ ਕਾਫੀ ਫਾਇਦਾ ਹੋਣ ਵਾਲਾ ਹੈ। ਜਿੱਦਾਂ ਫੋਰਨ ਦੀ ਫੈਕਲਟੀ ਆਏਗੀ ਇੱਥੇ, ਉਹ ਬੱਚਿਆਂ ਦੇ ਨਾਲ ਵੀ ਇੰਟਰੈਕਸ਼ਨ ਹੋ ਸਕਦੀ ਹੈ, ਟੀਚਿੰਗਸ ਦੇ ਨਾਲ ਇੰਟਰੈਕਸ਼ਨ ਹੋਏਗੀ, ਸਾਡੇ ਟੀਚਰਸ ਉੱਥੇ ਜਾਣਗੇ, ਉਹ ਉੱਥੋਂ ਸਿੱਖ ਕੇ ਆਉਣਗੇ। ਪਰ ਜੇ ਆਪਾਂ ਪੇਸ਼ੈਂਟਸ ਦੀ ਗੱਲ ਕਰੀਏ ਤਾਂ PIMS ਦਾ ਇੱਕ ਬਹੁਤ ਵੱਡਾ ਇੰਸਟੀਚਿਊਟ ਹੈ, ਬਹੁਤ ਸਾਰੇ ਪੇਸ਼ੈਂਟਸ ਦਾ ਵਿਸ਼ਵਾਸ ਹੈ PIMS ਦੇ ਉੱਪਰ, ਤਾਂ ਉਹਨਾਂ ਨੂੰ ਕੀ ਫਾਇਦਾ ਹੋਵੇਗਾ ਇਸ ਕੋਲੈਬੋਰੇਸ਼ਨ ਦੇ ਨਾਲ?
PIMS already ਬਹੁਤ ਸਸਤੇ ਰੇਟਾਂ, PGI ਰੇਟਾਂ ਤੇ ਕੰਮ ਕਰ ਰਿਹਾ ਹੈ ਪਿਛਲੇ 10-12 ਸਾਲ ਤੋਂ, ਤੇ ਪੇਸ਼ੈਂਟਸ ਸਾਡੇ ਕੋਲੋਂ ਦੂਰੋਂ ਦੂਰੋਂ, punjab ਤੋਂ ਨਹੀਂ, ਹਿਮਾਚਲ, ਹਰਿਆਣਾ ਤੋਂ ਵੀ ਆਉਂਦੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੇ ਕੋਲ ਇੱਥੇ ਡਾਕਟਰਸ ਬਹੁਤ ਚੰਗੇ ਨੇ ਔਰ ਬਹੁਤ ਹੀ ਘੱਟ ਰੇਟਾਂ ਤੇ ਸਾਡੇ ਇੱਥੇ ਇਲਾਜ ਹੁੰਦਾ ਹੈਗਾ ਹੈ। ਉਹਨਾਂ ਦਾ ਵਿਸ਼ਵਾਸ ਆਲਰੇਡੀ ਬਣਿਆ ਹੋਇਆ ਹੈ। ਤੇ ਜਿਹੜਾ ਆਪਾਂ ਕੈਂਬਰਿਜ ਯੂਨੀਵਰਸਿਟੀ ਦੀ ਗੱਲ ਕਰੀਏ, ਜਦ ਸਾਡੇ ਕੋਲ ਕੁਝ ਬੈਟਰ ਤਰੀਕਾ ਹੋਏਗਾ ਸਟੂਡੈਂਟਸ ਨੂੰ ਪੜ੍ਹਾਉਣ ਦਾ, ਉਹ ਸਾਡੇ ਟੀਚਰਸ ਤੋਂ ਜ਼ਿਆਦਾ ਸਿੱਖਣਗੇ ਇੱਥੇ ਤੇ ਸੇਮ ਚੀਜ਼ਾਂ ਉਹ ਮਰੀਜ਼ਾਂ ਦੇ ਇਲਾਜ ਦੇ ਵਿੱਚ ਲੈ ਕੇ ਆਉਣਗੇ। ਸੋ ਫਾਈਨਲੀ ਜਿਹੜਾ ਇਹਦਾ ਫਾਇਦਾ ਹੈਗਾ ਹੈ, ਫੈਕਲਟੀ ਨੂੰ ਤੇ ਮਿਲਣਾ ਹੀ ਮਿਲਣਾ ਹੈਗਾ, ਬਟ ਪੇਸ਼ੈਂਟਸ ਦੇ ਇਲਾਜ ਵਿੱਚ ਵੀ ਬਹੁਤ ਫਾਇਦਾ ਰਹੇਗਾ ਡਾਊਨ ਦੀ ਲਾਈਨ।
Thank you ਜੀ, thank you.
ਤੇ ਮੇਰੇ ਨਾਲ PIMS ਦੇ ਡਾਇਰੈਕਟਰ ਮੌਜੂਦ ਸੀਗੇ, ਰੈਜ਼ੀਡੈਂਟ ਡਾਇਰੈਕਟਰ ਸੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਕੋਲੈਬੋਰੇਸ਼ਨ ਦੇ ਨਾਲ ਸਟੂਡੈਂਟਸ ਨੂੰ ਕੀ ਫਾਇਦਾ ਹੋਣ ਵਾਲਾ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਪੇਸ਼ੈਂਟਸ ਨੂੰ ਇਸ ਦੇ ਕੀ ਕੀ ਫਾਇਦੇ ਰਹਿਣਗੇ। ਤੇ ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਇਸ ਸੰਬੰਧੀ ਗੱਲਬਾਤ ਕੀਤੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਢਾ, punjab Bulletin, Jalandhar.